ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਦੇ ਦਿਲਾਂ ਚੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਸ਼ਹੀਦੇ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ ਦੇ ਵਿੱਚ ਕਾਲਜ ਦੇ ਵਿੱਚ, ਜੀਰਾ ਕਾਲਜ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ। ਇਸ ਵਕਤ ਸਾਡੇ ਨਾਲ ਪ੍ਰੋਫੈਸਰ ਸਾਹਿਬ ਆ, ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਕਾਲਜਾਂ ਦੇ ਵਿੱਚੋਂ ਪੜ੍ਹ ਕੇ ਹੀ ਸ਼ਹੀਦ ਭਗਤ ਸਿੰਘ ਹੋਣੀਂ ਇੱਥੋਂ ਮਕਾਨ ਤੀਕਰ ਪਹੁੰਚੇ ਤਾਂ ਉਹਨਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਉਹਨਾਂ ਨੇ ਆਪਣੀਆਂ ਜਾਨਾਂ ਦੇ ਦਿੱਤੀਆਂ। ਤਾਂ ਉਹਨਾਂ ਨੂੰ ਯਾਦ ਕਰਦੇ ਆ ਅੱਜ ਜੀਰਾ ਕਾਲਜ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਸਾਡੇ ਨਾਲ ਪ੍ਰੋਫੈਸਰ ਸਾਹਿਬ ਆ, ਗੱਲਬਾਤ ਕਰਾਂਗੇ।
ਸਾਡੇ ਜੀਰਾ ਕਾਲਜ ਦੇ ਅੰਦਰ ਅੱਜ ਬੱਚਿਆਂ ਨੇ ਰਲ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸ਼ਹੀਦ ਸੁਖਦੇਵ ਦੀ ਯਾਦ ਦੇ ਵਿੱਚ ਪ੍ਰੋਗਰਾਮ ਕੀਤਾ। ਇਹੋ ਜਿਹੇ ਪ੍ਰੋਗਰਾਮਾਂ ਦਾ ਸਿਰਫ ਇੰਨਾ ਕੁ ਮਕਸਦ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਸ਼ਹੀਦ ਨੇ, ਉਹਨਾਂ ਨੇ ਜਿਹੜੀ ਆਪਣੀ ਜਾਨ ਵਾਰੀ, ਉਹ ਦੇਸ਼ ਦੇ ਨਾਲ ਨਾਲ ਨੌਜਵਾਨਾਂ ਨੂੰ ਇਹ ਸੇਧ ਦੇਣ ਲਈ ਵਾਰੀ ਕਿ ਦੇਸ਼ ਦੇ ਭਵਿੱਖ ਦੇ ਨਿਰਮਾਤਾ ਨੌਜਵਾਨ ਨੇ। ਦੇਸ਼ ਦਾ ਭਵਿੱਖ ਇਹਨਾਂ ਨੌਜਵਾਨਾਂ ਦੇ ਹੱਥ 'ਚ ਹੈ ਤੇ ਜਿਹੜੀਆਂ ਆਉਣ ਵਾਲੀਆਂ ਚੁਣੌਤੀਆਂ ਨੇ, ਚਾਹੇ ਉਹ ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਭ੍ਰਸ਼ਟਾਚਾਰ ਹੈ, ਉਹਨਾਂ ਨੂੰ ਡੀਲ ਕਰਨ ਲਈ ਵਿਦਿਆਰਥੀਆਂ ਨੂੰ ਅੱਗੇ ਆਉਣਾ ਪਏਗਾ।
ਕੀ ਲੱਗਦਾ ਕਿ ਆਜ਼ਾਦ ਹੋਏ ਨੂੰ ਕਾਫੀ ਸਮਾਂ ਹੋ ਗਿਆ ਵਾ, ਪਰ ਅੱਜ ਕੱਲ੍ਹ ਲੋਕ ਨਹੀਂ ਯਾਦ, ਫਿਰ ਵੀ ਗੁਲਾਮ ਆ। ਉਹਨਾਂ ਨੇ ਤਾਂ ਆਜ਼ਾਦੀ ਇਸੇ ਕਰਕੇ ਦਵਾਈ ਸੀ ਵੀ ਸਾਡੇ ਜਿਹੜੇ ਆ ਨੌਜਵਾਨ ਆ, ਜਿਹੜੇ ਗੁਲਾਮ ਨਾ ਰਹਿਣ, ਪਰ ਅੱਜ ਦੀ ਸਰਕਾਰ ਆ ਫਿਰ ਵੀ ਗੁਲਾਮ ਆ। ਅੱਜ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਧਿਕਾਰਾਂ ਦੀ ਲੜਾਈ ਵਿਦਿਆਰਥੀਆਂ ਨੇ, ਨੌਜਵਾਨਾਂ ਨੇ ਹਰ ਸਮੇਂ 'ਚ ਲੜਨੀ ਹੁੰਦੀ ਹੈ। ਕੋਈ ਵੀ ਹਕੂਮਤ ਹੋਵੇ, ਉਹ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਆਪ ਅਧਿਕਾਰ ਨਹੀਂ ਦਿੰਦੀ। ਅਧਿਕਾਰ ਹਮੇਸ਼ਾ ਸਮੇਂ ਦੀਆਂ ਹਕੂਮਤਾਂ ਦੇ ਕੋਲੋਂ ਖੋਹ ਕੇ ਲੈਣੇ ਪੈਂਦੇ ਨੇ। ਨੌਜਵਾਨਾਂ ਨੇ ਉਹਨਾਂ ਅਧਿਕਾਰਾਂ ਨੂੰ ਨਾ ਸਿਰਫ ਸੁਨਿਸ਼ਚਿਤ ਕਰਨਾ ਹੁੰਦਾ, ਬਲਕਿ ਨਵੇਂ ਅਧਿਕਾਰਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਨਾ ਹੁੰਦਾ। ਅੱਜ ਅਸੀਂ ਵਿਦਿਆਰਥੀਆਂ ਨਾਲ ਗੱਲਬਾਤ ਦੇ ਵਿੱਚ ਇਸੇ ਗੱਲ ਦੇ ਉੱਤੇ ਚਰਚਾ ਕੀਤੀ ਹੈ ਕਿ ਭਗਤ ਸਿੰਘ ਸਾਡਾ ਨਾਇਕ ਹੈ ਤੇ ਉਸ ਨਾਇਕ ਤੋਂ ਲਗਾਤਾਰ ਸਿੱਖਣ ਦੀ ਜ਼ਰੂਰਤ ਹੈ। ਆਪਣੇ ਸਮੇਂ ਦੇ ਅੰਦਰ ਭਗਤ ਸਿੰਘ ਦੀ ਕੁਰਬਾਨੀ ਤੇ ਅੱਜ ਨੌਜਵਾਨਾਂ ਨੇ ਉਸ ਤੋਂ ਸਿੱਖਦੇ ਹੋਏ ਅੱਗੇ ਕੰਮ ਨੂੰ ਅੱਗੇ ਵਧਾਉਣਾ, ਇਹ ਲਗਾਤਾਰ ਚੱਲਣ ਵਾਲਾ ਪ੍ਰਕਿਰਿਆ ਹੈ, ਇੱਕ ਦਿਨ ਦੀ ਪ੍ਰਕਿਰਿਆ ਨਹੀਂ।
ਤੁਸੀਂ ਗੱਲਬਾਤ ਕਰ ਰਹੇ ਸੀਗੇ ਕਿ ਇਹ ਨਾ ਜੀਰੇ ਦੇ ਵੀ ਨੌਜਵਾਨਾਂ ਦੀ ਬੜੀ ਘੁਲਾਟੀ ਰਹੇ ਆ ਬੜੇ ਸਮੇਂ ਦੀ, ਉਹ ਕੀ ਸਮਾਂ ਸੀ?
1930 ਦੇ ਦੌਰਾਨ ਜੀਰੇ ਦੇ ਨੌਜਵਾਨਾਂ ਨੇ ਇੱਥੇ ਬੰਬ ਬਣਾਣੇ, ਬੰਬ ਚਲਾਣੇ ਤੇ ਬੰਬਾਂ ਦੇ ਨਾਲ ਕ੍ਰਾਂਤੀ ਕਰਨ ਦੇ ਰਸਤੇ ਦੇ ਵਿੱਚ ਜਿਹੜਾ ਹੈ ਅਹਿਮ ਯੋਗਦਾਨ ਅਦਾ ਕੀਤਾ। ਅਸੀਂ ਨਹੀਂ ਕਹਿੰਦੇ ਕਿ ਕ੍ਰਾਂਤੀ ਸਿਰਫ ਬੰਬਾਂ ਦੇ ਨਾਲ ਜਾਂ ਬੰਦੂਕਾਂ ਨਾਲ ਹੀ ਹੋ ਸਕਦੀ ਹੈ ਜੀ। ਲੇਕਿਨ ਜੀਰੇ ਦੇ ਨੌਜਵਾਨਾਂ ਨੇ ਪ੍ਰਣ ਲੈਂਦੇ ਹੋਏ ਕਿ ਅਸੀਂ ਇਸ ਮੁਲਕ ਦੇ ਉੱਤੇ ਜਿਹੜਾ ਇਹ ਕਲੰਕ ਲੱਗਾ ਕਿ ਫਿਰੰਗੀ ਸਾਡੇ ਉੱਤੇ ਰਾਜ ਕਰਦੇ ਨੇ, ਅਸੀਂ ਇਹ ਰਹਿਣ ਨਹੀਂ ਦੇਣਾ। ਤੇ ਜਦੋਂ ਦੇਸ਼ ਦੇ ਬਾਕੀ ਨੌਜਵਾਨ ਹਜੇ ਆਜ਼ਾਦੀ ਦੀ ਲੜਾਈ ਦੇ ਵਿੱਚ ਨਹੀਂ ਸੀ, ਉਸ ਟਾਈਮ ਜੀਰਾ ਪੂਰੇ ਦੇਸ਼ ਨੂੰ ਇਹ ਸੇਧ ਦੇ ਰਿਹਾ ਸੀ ਕਿ ਅਸੀਂ ਹਰ ਹਾਲੇ ਭਾਰਤ ਦੀ ਮਾਂ ਭਾਰਤੀ ਦੇ ਸਿਰ ਦੇ ਉੱਤੋਂ ਇਹ ਗੁਲਾਮੀ ਦਾ ਕਲੰਕ ਜਿਹੜਾ ਹੈ ਹਟਾਣਾ ਤੇ ਇਸ ਦੁਨੀਆ ਦੇ ਅੰਦਰ ਕਿਸੇ ਵੀ ਮੁਲਕ ਦੇ ਉੱਤੇ ਕਿਸੇ ਵੀ ਪ੍ਰਕਾਰ ਦੀ ਕੋਈ ਬਾਹਰੀ ਸ਼ਕਤੀ ਜਿਹੜੀ ਹੈ ਕਬਜ਼ਾ ਨਹੀਂ ਕਰ ਸਕਦੀ, ਕਿਸੇ ਵੀ ਤਰੀਕੇ ਦਾ ਸਾਮਰਾਜਵਾਦ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾ ਸਕਦਾ। ਸੋ ਫਿਰੋਜ਼ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਕਿਉਂਕਿ ਫਿਰੋਜ਼ਪੁਰ ਰਾਹ ਮਾਰਗ ਸੀ ਭਾਰਤ ਨੂੰ ਵੱਡੇ ਪੱਧਰ ਦੇ ਉੱਤੇ ਜੋੜਨ ਦਾ। ਲਾਹੌਰ ਤੋਂ ਜਾਣ ਵਾਲਾ ਸਾਰਾ ਜਿਹੜਾ ਮਾਰਗ ਸੀ, ਉਹ ਫਿਰੋਜ਼ਪੁਰ ਚੋਂ ਗੁਜ਼ਰਦਾ ਸੀ। ਸੋ ਫਿਰੋਜ਼ਪੁਰ ਨੇ ਬਹੁਤ ਵੱਡੀਆਂ ਯੋਗਦਾਨ ਜਿਹੜਾ ਹੈ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਦਿੱਤਾ, ਸਾਮਰਾਜਵਾਦ ਦੇ ਵਿਰੁੱਧ ਲੜਾਈ ਦੇ ਵਿੱਚ ਦਿੱਤਾ, ਤੇ ਉਸ ਤੋਂ ਵੀ ਪਹਿਲਾਂ ਜਦੋਂ ਐਂਗਲੋ ਸਿੱਖ ਵਾਰਾਂ ਹੋਈਆਂ, ਫਿਰੋਜ਼ਪੁਰ ਜਿਹੜਾ ਹੈ ਅੱਜ ਲੜਾਈ ਦਾ ਇੱਕ ਕੇਂਦਰ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਅੱਜ ਅਸੀਂ ਦੇਖਦੇ ਹਾਂ ਫਿਰੋਜ਼ਪੁਰ ਦੇ ਅੰਦਰ ਵੱਡੀਆਂ ਯਾਦਗਾਰਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਉਹ ਸਿਰਫ ਇਸੇ ਚੀਜ਼ ਦਾ ਪ੍ਰਤੀਕ ਨੇ ਕਿ ਫਿਰੋਜ਼ਪੁਰ ਭਾਰਤ ਦੇ ਅੰਦਰ ਇੱਕ ਲਾਸਾਨੀ ਇਤਿਹਾਸ ਦੀ ਧਰੋਹਰ ਹੈ, ਜਿਹਦੇ ਨਾਲ ਲੰਬਾ ਭਾਰਤ ਦਾ ਇਤਿਹਾਸ ਜਿਹੜਾ ਜੁੜਿਆ ਹੋਇਆ।
ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਲੈਕਚਰ ਕਰਵਾਇਆ, ਜਿਹਦੇ ਵਿੱਚ ਫਿਰੋਜ਼ਪੁਰ DAV college ਤੋਂ ਸਾਡੇ ਡਾਕਟਰ ਪ੍ਰਭਪ੍ਰੀਤ ਸਿੰਘ ਸ਼ਾਮਿਲ ਹੋਏ ਬੁਲਾਰੇ ਦੇ ਤੌਰ ਤੇ। PSU ਦੇ ਧੀਰਜ ਜੀ ਆਏ, ਉਹਨਾਂ ਨੇ ਬੁੱਕਸ ਦੀ ਇੱਕ ਐਗਜ਼ੀਬਿਸ਼ਨ ਲਗਾਈ ਸਾਡੇ ਲਈ, ਜਿਹਦੇ ਲਈ ਭਗਤ ਸਿੰਘ ਜੀ, ਸਾਡੇ ਜਿੰਨੇ ਵੀ ਕ੍ਰਾਂਤੀਕਾਰੀਆਂ ਹੈ, ਕਰਤਾਰ ਸਿੰਘ ਸਰਾਭਾ, ਉਹਨਾਂ ਦੀ ਲਾਈਫ ਬਾਰੇ ਕਿਤਾਬਾਂ ਸਨ। ਬੱਚਿਆਂ ਨੇ ਉਹਨਾਂ ਨੂੰ ਦੇਖਿਆ, ਪੜ੍ਹਿਆ ਔਰ ਲਿੱਤੀਆਂ ਵੀ ਹੈ ਬੱਚਿਆਂ ਨੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਬਾਰੇ ਜਾਗਰੂਕ ਹੋ ਸਕੀਏ। ਤੇ ਅਸੀਂ ਉਹਨਾਂ ਦੀ ਯਾਦ ਵਿੱਚ ਬੂਟੇ ਲਗਾ ਰਹੇ ਹਾਂ, ਭਗਤ ਸਿੰਘ ਜੀ, ਰਾਜਗੁਰੂ ਜੀ ਔਰ ਸੁਖਦੇਵ ਜੀ ਦੀ ਯਾਦ ਵਿੱਚ। ਤੇ ਉਹਨਾਂ ਜਿਹੜੇ ਬੂਟਿਆਂ ਦੇ ਵਿੱਚ ਉਹਨਾਂ ਦੇ ਵਿਚਾਰ ਸਾਨੂੰ ਕਿਤੇ ਨਾ ਕਿਤੇ ਉਹ ਦਿਖਦੇ ਰਹਿਣਗੇ ਤੇ ਅਸੀਂ ਉਹਨਾਂ ਨੂੰ ਜ਼ਿੰਦਾ ਰੱਖਣ ਦੀ ਆਪਣੀ ਕੋਸ਼ਿਸ਼। ਅਸੀਂ ਸਰਕਾਰੀ ਕਾਲਜ ਜੀਰਾ ਫਿਰੋਜ਼ਪੁਰ ਤੋਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ। ਅਸੀਂ ਫਿਰੋਜ਼ਪੁਰ ਦੀ ਧਰਤੀ ਤੇ ਬੈਠੇ ਹਾਂ, ਉਸ ਧਰਤੀ ਤੇ ਜਿਹਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ, ਤੇ ਸਾਨੂੰ ਮਾਣ ਹੈ ਅਸੀਂ ਇਸ ਧਰਤੀ ਤੇ ਹਾਂ ਜਿੱਥੇ ਭਗਤ ਸਿੰਘ ਜੀ ਦੀ, ਰਾਜਗੁਰੂ ਜੀ ਔਰ ਸੁਖਦੇਵ ਜੀ ਦੀ ਸਮਾਧ ਹੈ। ਉੱਥੇ ਜਾ ਕੇ ਅਸੀਂ ਮੱਥਾ ਟੇਕਦੇ ਹਾਂ। ਅਗਰ ਮੱਥਾ ਟੇਕਦੇ ਹਾਂ ਤੇ ਅਸੀਂ ਆਪਣੇ ਅੰਦਰ ਇੱਕ ਉਸ ਚੀਜ਼ ਨੂੰ ਗ੍ਰਹਿਣ ਕਰੀਏ ਕਿ ਉਹਨਾਂ ਦੇ ਜੋ ਵਿਚਾਰ ਸੀ, ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਚੱਲੀਏ। ਜਿਸ ਭਾਰਤ ਦਾ ਉਹਨਾਂ ਨੇ ਸੁਪਨਾ ਦੇਖਿਆ ਸੀ, ਉਸ ਸੁਪਨੇ ਨੂੰ ਅਸੀਂ ਸਾਕਾਰ ਕਰੀਏ। ਨੌਜਵਾਨ ਪੀੜ੍ਹੀ ਜਿਹੜੀ ਅੱਜ ਕੱਲ੍ਹ ਨਸ਼ਿਆਂ ਦੇ ਪ੍ਰਤੀ ਜਾ ਰਹੀ, ਨਸ਼ਿਆਂ ਵੱਲ ਜਾ ਰਹੀ ਹੈ, ਤੇ ਨੌਜਵਾਨਾਂ ਨੂੰ ਇਹ ਚਾਹੀਦਾ ਹੈ ਕਿ ਉਹ ਨਸ਼ਿਆਂ ਤੋਂ ਛੱਡ ਕੇ ਆਪਣੇ ਭਵਿੱਖ ਵੱਲ ਸੋਚਣ। ਜਿਹੜੇ ਭਗਤ ਸਿੰਘ ਜੀ ਨੇ ਜੋ ਆਪਾਂ ਨੂੰ ਅਧਿਕਾਰਾਂ ਨਾਲ ਜੀਣਾ ਸਿਖਾਇਆ, ਜਿਹੜੀ ਇਨਜਸਟਿਸ ਦੇ ਖਿਲਾਫ ਆਵਾਜ਼ ਉਠਾਣੀ ਉਹਨਾਂ ਨੇ ਸਿਖਾਈ, ਉਸ ਵਿਚਾਰਾਂ ਵੱਲ ਆਪਾਂ ਚੱਲਦੇ ਹੋਏ ਨੌਜਵਾਨ ਅੱਗੇ ਇਸ ਭਾਰਤ ਨੂੰ ਲੈ ਕੇ ਜਾਣ ਔਰ ਇੱਕ ਆਪਾਂ ਐਸਾ ਭਾਰਤ ਬਣਾਈਏ, ਪਹਿਲਾਂ ਸੋਨੇ ਦੀ ਚਿੜੀਆ ਕਹੇ ਜਾਣ ਵਾਲੇ ਭਾਰਤ ਨੂੰ ਅੱਜ ਦੁਬਾਰਾ ਸੋਨੇ ਦੀ ਚਿੜੀਆ ਬਣਾਇਆ ਜਾਏ।
ਕਾਂਡ ਵਾਪਰਦਾ 1919 ਦੇ ਵਿੱਚ, ਤਾਂ ਭਗਤ ਸਿੰਘ ਉਦੋਂ ਮਹਿਜ 12 ਸਾਲਾਂ ਦਾ ਸੀ ਤੇ ਲਾਹੌਰ ਤੋਂ ਟ੍ਰੇਨ ਚੜ੍ਹ ਕੇ ਆਇਆ ਭਗਤ ਸਿੰਘ। ਉਹ ਘਟਨਾ ਨੇ ਇੰਨਾ ਉਹਨੂੰ ਟੁੰਬਿਆ ਕਿ ਉੱਥੋਂ ਖੂਨ ਨਾਲ ਭਿੱਜੀ ਮਿੱਟੀ ਘਰੇ ਲੈ ਕੇ ਜਾਂਦਾ ਸ਼ੀਸ਼ੀ ਦੇ ਵਿੱਚ ਬੰਦ ਕਰਕੇ। ਉਹ ਮਿੱਟੀ ਅੱਜ ਵੀ ਖਟਕੜ ਕਲਾਂ ਘਰ ਦੇ ਵਿੱਚ ਪਈ ਹੈ। ਉਹ ਮਿੱਟੀ ਉਹਨੂੰ ਚੈਨ ਨਾਲ ਜਿਹੜਾ ਸੌਣ ਨਹੀਂ ਦਿੰਦੀ ਤੇ ਉਹ ਬਾਅਦ 'ਚ ਵੱਡਾ ਹੋ ਕੇ ਭਗਤ ਸਿੰਘ ਵਰਗਾ ਰੂਪ ਜਿਹੜਾ ਲੈਂਦਾ। ਅੱਜ ਉਸੇ ਤਰ੍ਹਾਂ ਦਾ ਸੰਕਟ, ਉਸੇ ਤਰ੍ਹਾਂ ਦਾ ਪੰਜਾਬ ਦੇ ਵਿੱਚ ਨੌਜਵਾਨੀ ਦੇ ਸਾਹਮਣੇ ਸੰਕਟ ਆ, ਬੇਰੁਜ਼ਗਾਰੀ ਦਾ, ਨਸ਼ਿਆਂ ਦਾ, ਹਨਾ। ਪੰਜਾਬ ਦੇ ਵਿੱਚ ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਪੁਲਿਸ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਆ, ਹਨਾ, ਮਤਲਬ ਫੇਕ ਐਨਕਾਊਂਟਰ ਤੋਂ ਲੈ ਕੇ ਤੇ ਕਿਸ ਤਰ੍ਹਾਂ ਜਿਹੜਾ ਅੰਦੋਲਨ ਤੱਕ ਖਦੇੜੇ ਜਾ ਰਹੇ ਆ। ਉਹਦੇ ਵਿੱਚ ਅੱਜ ਬਹੁਤ ਸਾਰਥਕਤਾ ਭਗਤ ਸਿੰਘ ਦਾ ਦਿਨ ਮਨਾਉਣ ਦੀ। ਅਸੀਂ ਭਗਤ ਸਿੰਘ ਨੂੰ ਸਿਰਫ ਇਸ ਗੱਲ ਲਈ ਯਾਦ ਨਹੀਂ ਕਰ ਰਹੇ ਕਿ 23 ਮਾਰਚ ਹੈ ਅੱਜ, ਹਨਾ। ਅਸੀਂ ਉਹਨੂੰ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਲਾਗੂ ਕਰ ਸਕਦੇ ਹਾਂ, ਭਗਤ ਸਿੰਘ ਦੀ ਵਿਚਾਰਧਾਰਾ ਕੀ ਸੀ, ਅਸੀਂ ਨੌਜਵਾਨਾਂ ਨੂੰ ਉਹਦੇ ਨਾਲ ਕੀ ਸਿੱਖਣਾ ਚਾਹੀਦਾ ਤੇ ਜਿਹੜਾ ਸੰਕਟ ਸਾਡੇ ਸਾਹਮਣੇ ਖੜਾ ਹੈਗਾ ਉਹਦਾ ਅਸੀਂ ਹੱਲ ਕੀ ਕੱਢ ਸਕਦੇ ਹਾਂ, ਉਹ ਭਗਤ ਸਿੰਘ ਦੀ ਵਿਚਾਰਧਾਰਾ ਚੋਂ ਨਿਕਲਦਾ ਤੇ ਉਹਨੂੰ ਅਪਣਾ ਕੇ ਹੀ ਉਹਨੂੰ ਜਿਹੜਾ ਹੱਲ ਕੱਢਿਆ ਜਾ ਸਕਦਾ ਹੈ।
ਰਾਜਗੁਰੂ ਸੁਖਦੇਵ ਦੀ ਯਾਦ ਵਿੱਚ ਆ ਜਿਹੜਾ ਅੰਬ ਦਾ ਬੂਟਾ ਲਾਇਆ ਗਿਆ ਤੇ ਸਾਡੇ ਨਾਲ ਪੂਰਾ ਸਟਾਫ ਆ। ਤੁਸੀਂ ਦੇਖ ਰਹੇ ਹੋ Desh Duniya, ਕੈਮਰਾਮੈਨ ਤਰਸੇਮ ਖੋਖਰ ਦੇ ਨਾਲ ਤੀਰ ਸਿੰਘ ਸਨੇਰ ਦੀ ਰਿਪੋਰਟ।